ਦੋ ਤਿੰਨ ਸੰਬਲ ਨੇ ਸ਼ਹਿਰ ਜਿੱਥੇ ਮੰਦਿਰ ਵੀ ਬਣੇ ਨੇ, ਉੱਥੇ ਉਡੀਕ ਕਰ ਰਿਹਾ ਕਿ ਸੰਬਲ ਦੇ ਵਿੱਚ, ਉਹਨਾਂ ਸੰਬਲ ਦੇ ਵਿੱਚ ਅਕਾਲ ਪੁਰਖ ਦੀ ਆਮਦ ਹੋਣੀ ਹੈ। ਪਰ ਅਕਾਲ ਪੁਰਖ ਨੇ ਆ ਕੇ ਇਹ ਭੁਲੇਖਾ ਕੱਢ ਦਿੱਤਾ ਕਿ ਸੰਬਲ ਕਿਹੜਾ ਹੈ, ਜਿਹਦੇ ਬਾਰੇ ਵੇਦ ਵਿਆਸ ਜੀ ਨੇ ਵੀ ਆਪਣੇ ਸ਼ਲੋਕਾਂ ਦੇ ਵਿੱਚ ਲਿਖਿਆ ਕਿ ਉਹ ਸੰਬਲ ਦੇ ਵਿੱਚ ਆਏਗਾ। ਕੀ ਲਿਖਦੇ ਨੇ ਵੇਦ ਵਿਆਸ ਜੀ? ਸੰਬਲ ਗ੍ਰਾਮੇ ਮੁਖਸਯ ਬ੍ਰਾਹਮਣਸਯ ਮਹਾਤਮਨੇ ਭਵਨੇ ਵਿਸ਼ਨੂੰ ਯਸ ਕਲਕੀ ਪ੍ਰਾਦੁਰ ਭਵਿਸ਼ਯਤੀ। ਕਿ ਉਹ ਅਕਾਲ ਪੁਰਖ ਜਿਹਦੇ ਬਾਰੇ ਇਹ ਪੇਸ਼ਨਗੋਈ ਕਰ ਰਹੇ ਨੇ ਵੇਦ ਵਿਆਸ ਜੀ, ਜਦੋਂ ਉਹ ਆਇਆ ਉਹ ਸੰਬਲ ਗ੍ਰਾਮ ਦੇ ਵਿੱਚ ਆਏਗਾ। ਹੁਣ ਪੇਸ਼ਨਗੋਈ ਤੇ ਸੰਸਾਰ ਨੇ ਪੜ੍ਹ ਲਈ ਕਿ ਉਹ ਸੰਬਲ ਦੇ ਵਿੱਚ ਆਏਗਾ, ਪਰ ਇਹਦਾ ਨਹੀਂ ਪਤਾ ਕਿ ਸੰਬਲ ਹੈ ਕੀ। ਹੁਣ ਕਿਉਂਕਿ ਸੰਬਲ ਗ੍ਰਾਮ ਨੇ, ਸ਼ਹਿਰ ਨੇ, ਇਸ ਕਰਕੇ ਲੋਕਾਂ ਨੂੰ ਇਹ ਭੁਲੇਖਾ ਪੈ ਗਿਆ ਕਿ ਸ਼ਾਇਦ ਉਹਨਾਂ ਸ਼ਹਿਰਾਂ ਦੇ ਵਿੱਚ ਉਹ ਪਰਮਾਤਮਾ ਉਹ ਸੰਬਲ ਦੇ ਵਿੱਚ ਆਏਗਾ, ਪਰ ਏਦਾਂ ਨਹੀਂ। ਉਹ ਸੰਬਲ ਨਿਵਾਸੀ ਜਦੋਂ ਇੱਥੇ ਆਇਆ ਅਕਾਲ ਪੁਰਖ, ਤਾਂ ਉਸਨੇ ਆਪਣੇ ਫਰਮਾਨ ਇਹਨਾਂ ਹਰਬਾਣੀਆਂ ਦੇ ਵਿੱਚ ਕੀਤੇ ਕਿ ਇਹ ਸੰਬਲ ਜਿਹੜਾ ਉਹ ਮੇਰਾ ਇਹ ਸਰੀਰ ਹੈ, ਮੈਂ ਇਹਦੇ ਵਿੱਚ ਆ ਕੇ ਪ੍ਰਗਟ ਹੋਇਆ ਹਾਂ। ਸੰਬਲ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਇੱਕੋ ਇੱਕ ਵਾਰੀ ਬਣਿਆ। ਇਹਦੇ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਆਖਿਆ, ਭਲ ਭਾਗ ਪਿਆ ਇਹ ਸੰਭਲ ਕੇ ਹਰ ਜੋ ਹਰਮੰਦਰ ਆਵੇਂਗੇ। ਹਰਮੰਦਰ ਜਿਸ ਦੇ ਵਿੱਚ ਅਕਾਲ ਪੁਰਖ ਨੇ ਆ ਕੇ ਆਪਣਾ ਪ੍ਰਗਟਾਵਾ ਕੀਤਾ, ਭਾਵ ਸਰੀਰ। ਔਰ ਇਹਦੇ ਵਾਸਤੇ, ਇਹਦੀ ਕਲੀਅਰਟੀ ਕਰਨ ਵਾਸਤੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਜੋ ਲਾਈਨਾਂ ਲਿਖੀਆਂ ਕਿ ਸੰਬਲ, ਮੈਂ ਦੱਸ ਤੇ ਦਿੱਤਾ ਤੁਹਾਨੂੰ, ਮੈਂ ਸੰਬਲ ਦੇ ਵਿੱਚ ਆ ਗਿਆ, ਕਿਤੇ ਸੰਬਲ ਕੁਛ ਹੋਰ ਨਾ ਮੰਨ ਲਿਓ। ਇਸ ਸੰਬਲ ਬਾਰੇ ਹਜ਼ੂਰ ਸ਼ਹਿਨਸ਼ਾਹ ਜੀ ਦਾ ਫਰਮਾਨ, ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ, ਕਿਉਂਕਿ ਇਸ ਤੋਂ ਪਹਿਲਾਂ ਤੇ ਆਉਂਦਾ ਹੀ ਨਹੀਂ ਉਹ। ਜੇ ਆਉਂਦਾ ਤੇ ਸੰਬਲ ਦੇ ਵਿੱਚ ਨਹੀਂ ਆਉਂਦਾ, ਆਪਣੇ ਸ਼ਬਦ ਨੂੰ ਭੇਜਦਾ। ਆਪ ਕਦੋਂ ਆਇਆ? ਨੌ ਸੌ ਚੁਰਾਨਵੇਂ ਚੌਕੜੀ ਯੁੱਗ ਬਾਅਦ, ਉਨਤਾਲੀ ਸੌ ਛਿਹੱਤਰ ਯੁੱਗਾਂ ਤੋਂ ਬਾਅਦ। ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫੇਰ ਜੰਮਣਾ। ਇਹ ਸਰਬਰ ਸੰਗਤ ਥੋੜਾ ਜਿਹਾ ਧਿਆਨ ਦੇ ਦਿਓ, ਜੇ ਕਿਤੇ ਮਨ ਦੇ ਵਿੱਚ ਦੋ, ਚਾਰ ਜਾਂ ਛੇ ਚੱਲਦੇ ਨੇ।
ਕੌਣ ਹੈ ਸੰਬਲ? ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫੇਰ ਜੰਮਣਾ। ਅੱਗੇ ਕਲੀਅਰ ਕੀਤਾ ਹੈ ਮੇਰੇ ਭੈਣਾਂ ਤੇ ਭਰਾਓ, ਜਿਸ ਨੂੰ ਸੰਬਲ ਕਹਿ ਕੇ ਅਵਤਾਰ ਪੈਗੰਬਰ ਗੁਰ ਗਏ ਗਾਈ ਆ। ਭੁਲੇਖੇ ਵਿੱਚ ਨਾ ਕਿਤੇ ਸੰਸਾਰ ਰਹਿ ਜਾਵੇ ਕਿ ਸੰਬਲ ਕੌਣ ਹੈ। ਸੋ ਪ੍ਰਮਾਤਮਾ ਦੀ ਆਮਦ, ਅਕਾਲ ਪੁਰਖ ਨੇ ਜਦੋਂ ਆਪਣਾ ਪ੍ਰਗਟਾਵਾ ਕੀਤਾ, ਭਗਤ ਦਰਸ਼ਨ ਕਰਨ ਵਾਸਤੇ ਆਏ ਤੇ ਪਾਤਸ਼ਾਹ ਦੇ ਫਰਮਾਨ ਪਤਾ ਕੀ ਨੇ? ਦੋ ਲਾਈਨਾਂ ਸਿਰਫ, ਉਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਪਰਮਜੀਤ ਸਿੰਘ ਤਿਆਰ ਰਹਿਣਗੇ। ਜਿਸ ਦੇ ਕਾਰਨ ਆਏ ਭੱਜੇ, ਇਹ ਲਾਈਨਾਂ ਵੀਰ ਬੋਲ ਰਿਹਾ ਸੀ ਚਰਨਪ੍ਰੀਤ ਸਿੰਘ, ਔਰ ਇਹ ਸਾਨੂੰ ਸਾਰਿਆਂ ਨੂੰ ਸਾਡੇ ਨੋਟਿਸ ਦੇ ਵਿੱਚ ਇਹ ਲਿਆ ਰਿਹਾ ਸੀ ਕਿ ਅਸੀਂ ਆਏ ਕਿਸ ਵਾਸਤੇ ਆ, ਅਸੀਂ ਅੱਗੇ ਪਿੱਛੇ ਘੁੰਮ ਰਹੇ ਹਾਂ, ਹਜ਼ੂਰ ਦੇ ਚਰਨਾਂ ਦੇ ਵਿੱਚ ਆ ਕੇ ਕਿਉਂ ਨਹੀਂ ਨਿਵਾਸ ਕਰਦੇ? ਸਤਸੰਗ ਚੱਲ ਚੱਲ ਰਿਹਾ, ਲਗਭਗ ਡੇਢ ਘੰਟਾ ਹੋ ਗਿਆ ਤੇ ਅਸੀਂ ਅੱਗੇ ਪਿੱਛੇ ਘੁੰਮ ਰਹੇ ਕਿਉਂ? ਇਹਦੇ ਵਾਸਤੇ ਪਾਤਸ਼ਾਹ ਫਰਮਾਨ ਕਰਦੇ, ਜਿਸ ਦੇ ਕਾਰਨ ਆਏ ਭੱਜੇ, ਆਏ ਤੇ ਸਤਸੰਗ ਸੁਣਨ ਨੂੰ, ਆਏ ਦਰਸ਼ਨ ਕਰਨ ਨੂੰ, ਆਪਣਾ ਪੰਧ ਮੁਕਾਈਆ, ਕਰ ਲੋ ਦਰਸ਼ਨ ਰੱਜੇ। ਜੇ ਮੌਕਾ ਮਿਲ ਗਿਆ ਨਾ ਆਉਣ ਦਾ, ਭੱਜ ਕੇ ਆ ਗਏ ਹੋ ਤੇ ਦਰਸ਼ਨ ਵੀ ਰੱਜ ਰੱਜ ਕੇ ਕਰ ਲਓ, ਕਰ ਲਓ ਦਰਸ਼ਨ ਰੱਜੇ। ਅੱਛਾ, ਉਹਦਾ ਫਾਇਦਾ ਕੀ ਹੁੰਦਾ ਦਰਸ਼ਨਾਂ ਦਾ? ਰਜੋ ਤਮੋ ਡੇਰਾ ਢਾਈ। ਹੋਰ ਆਪਾਂ ਨੂੰ ਚਾਹੀਦਾ ਹੀ ਕੀ ਹੈ? ਜੇ ਇਹਨਾਂ ਦਾ ਡੇਰਾ ਢੱਟ ਜੇ ਤੇ ਸਿੱਧੀ ਪਰਮਾਤਮਾ ਦੇ ਨਾਲ ਮਿਲਾਪ ਹੀ ਹੈ। ਸੋ ਸਾਡੇ ਮਾਣ ਤੇ ਸਤਿਕਾਰਯੋਗ ਵੀਰ ਜੀ ਪਹੁੰਚ ਚੁੱਕੇ ਨੇ। ਅਜੇ ਵੀ ਬਹੁਤ ਉਮੀਦ ਹੈ ਸਾਰੇ ਆ ਗਏ ਨੇ। ਜੇ ਕੋਈ ਮੇਰਾ ਵੀਰ ਭੈਣ ਲੰਗਰ ਛਕਣ ਤੋਂ ਬਿਨਾਂ ਕੋਈ ਬਾਹਰ ਖੜਾ ਹੈ ਤੇ ਉਹ ਮਿਹਰਬਾਨੀ ਕਰਕੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ। ਸਤਿਕਾਰਯੋਗ ਭਾਜੀ ਵੀਰ ਸੁਰਜੀਤ ਸਿੰਘ ਜੀ ਸੁਰਜੀਤ ਆਪ ਜੀ ਦੇ ਨਾਲ ਹਰ ਬਾਣੀ ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਸਰਵਰ ਸੰਗਤ। ਜੇ।